ਪਰ ਸ਼ੀਟ ਤਿੰਨ ਸੌ ਰੁਪਏ ਦੀ ਆਈ।
ਸਾਰੀ ਸ਼ੀਟ?
ਸਾਰੀ ਸ਼ੀਟ ਤਿੰਨ ਸੌ ਰੁਪਏ ਦੀ ਹੈ। ਤੁਸੀਂ ਕਿੱਥੋਂ ਮਰਜ਼ੀ ਪਤਾ ਕਰਕੇ ਆਇਓ ਸਾਡੇ ਰੇਟ ਦੀ।
ਨਹੀਂ, ਇਹ ਸਾਰਾ ਸਾਈਜ਼ ਐਡਾ ਤਿੰਨ ਸੌ ਰੁਪਏ ਦਾ?
ਬਿਲਕੁਲ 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 ਜੀ।
ਲੈ ਵੀ ਤਿੰਨ ਸੌ ਰੁਪਏ ਦੀ ਸਾਰੀ ਸ਼ੀਟ ਹੈ।
ਸਾਡੇ ਕੋਲ ਨਾ ਡਿਜ਼ਾਈਨਿੰਗ ਇੱਥੇ ਬਹੁਤ ਜ਼ਿਆਦਾ ਲੱਗੀ ਹੋਈ ਹੈ, ਜਿਹੜੇ ਕਿ ਤੁਹਾਨੂੰ ਆਮ ਮੰਡੀਆਂ ਸ਼ਹਿਰਾਂ 'ਚ ਮਿਲੂਗੀ ਨਹੀਂ। ਜਿਵੇਂ ਆਹ ਦੇਖੋ ਜੀ, ਆਹ ਸਾਰੇ ਅਕ੍ਰੈਲਿਕ ਲੁੱਕ ਦੇ ਮਾਈਕੇ ਆ ਗਏ ਜੀ।
ਓਕੇ, ਠੀਕ ਹੈ।
ਇਹਦੇ 'ਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੱਡੀ ਡਿਸਪਲੇ ਲੱਗੀ ਹੋਈ ਹੈ ਜੀ ਅਕ੍ਰੈਲਿਕ ਲੁੱਕ 'ਚ ਵੀ,
ਓਕੇ, ਠੀਕ ਹੈ ਜੀ, ਠੀਕ ਹੈ।
ਜਿਹੜੇ ਤੁਹਾਨੂੰ ਆਮ ਨਹੀਂ ਮਿਲਣਗੇ ਜੀ।
ਵਾਹ ਜੀ ਵਾਹ, ਵਾਹ।
ਇਹ ਬਾਕੀ ਨਾ ਸਰਮਾਈਕਾ ਸਾਡੇ ਕੋਲ ਸਾਰਾ ਹਾਜ਼ਰ ਹੁੰਦਾ ਜੀ।
ਅੱਛਾ ਜੀ,
ਹਾਂਜੀ ਹਾਂ, ਜਿੰਨਾ ਵੀ ਮਾਈਕਾ ਲੱਗਿਆ ਹੋਇਆ ਸਾਡੇ ਕੋਲ ਸਾਰਾ ਹਾਜ਼ਰ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ। ਵਾਹ ਜੀ ਵਾਹ, ਕੁਆਲਿਟੀ ਬਈ ਤੁਸੀਂ ਦੇਖ ਸਕਦੇ ਹੋ, ਇੰਨੀ ਕੁਆਲਿਟੀ ਆ।
ਸਾਡਾ ਨਾ ਰੇਟ ਵੀ ਇਹਨਾਂ ਚੀਜ਼ਾਂ ਦਾ ਬਿਲਕੁਲ ਘੱਟੋ ਘੱਟ ਹੋਊਗਾ ਜੀ।
ਠੀਕ ਹੈ ਜੀ।
ਜਿਵੇਂ ਤੁਹਾਨੂੰ ਆਹ ਹਾਰਡਵੇਅਰ ਦਿਖਾਉਣਾ ਜੀ, ਆਹ ਹਾਰਡਵੇਅਰ ਹੈਗਾ ਜੀ ਸਾਡੇ ਕੋਲ।
ਓਕੇ,
ਹਾਰਡਵੇਅਰ ਦੀ ਵੀ ਸਾਡੇ ਕੋਲ ਫੁੱਲ ਵੈਰਾਈਟੀ ਲੱਗੀ ਹੋਈ ਹੈ ਜੀ।
ਲੋ ਵੀ ਆਹ ਅਸੈਸਰੀ ਹਾਰਡਵੇਅਰ ਤੁਸੀਂ ਦੇਖ ਸਕਦੇ ਹੋ, ਜਿਹੜੀ ਚੀਜ਼ਾਂ ਨੇ ਘਰ ਦੀ ਡੋਰ ਦੀ ਤੁਹਾਡੇ ਦੀ ਲੁੱਕ ਬਣਾਉਣੀ ਹੈ।
ਹਾਂ,
ਡੋਰ ਤੋਂ ਬਾਅਦ ਇਹ ਚੀਜ਼ਾਂ ਦਾ ਆਪਣਾ ਡਿਸੀਜਨ ਰਹਿ ਜਾਂਦਾ ਹੈ ਵੀ ਆਪਾਂ ਕਿਸ ਤਰ੍ਹਾਂ ਦੇ ਹੈਂਡਲ ਲਾਉਣੇ ਆ।
ਅਸੀਂ ਨਾ ਵੀ ਅਸੀਂ ਜਿਹੜੀ ਡੋਰ ਤੇ ਐਕਸੈਸਰੀ ਵੀ ਲਗਾਉਣੇ ਆ ਤਾਂ ਬਿਲਕੁਲ ਪ੍ਰੀਮੀਅਮ ਕੁਆਲਿਟੀ ਦੇ ਲਗਾਉਣੇ ਆ।
ਜੀ।
ਇਹ ਨਹੀਂ ਹੈਗਾ ਵੀ ਤੁਹਾਨੂੰ ਇਕੱਲਾ ਡੋਰ ਹੀ ਅਸੀਂ ਵਧੀਆ ਦੇਵਾਂਗੇ, ਬਾਕੀ ਜਿਹੜਾ ਸਾਡਾ ਐਕਸੈਸਰੀ ਹੋਊਗੀ ਉਹ ਵੀ ਬਿਲਕੁਲ ਪ੍ਰੀਮੀਅਮ ਕੁਆਲਿਟੀ ਦੀ ਹੋਊਗੀ।
ਓਕੇ, ਠੀਕ ਹੈ ਜੀ। ਓਕੇ,
ਸਾਡਾ ਨਾ ਐਕਚੁਅਲੀ ਡੋਰ ਤੇ ਕੱਲੀ ਕੱਲੀ ਚੀਜ਼ ਤੇ ਧਿਆਨ ਰੱਖਿਆ ਹੁੰਦਾ। ਇਹ ਨਹੀਂ ਹੈਗਾ ਇਕੱਲਾ ਤੁਹਾਨੂੰ ਡੋਰ ਵਧੀਆ ਦੇਤਾ, ਚੁਟਕਣੀਆਂ ਵਗੈਰਾ ਅਸੀਂ ਹੈਵੀ ਨਹੀਂ ਲਾਈਆਂ, ਉਹ ਵੀ ਫਿਰ ਪੱਲੇ ਦੀ ਲੁੱਕ ਨਹੀਂ ਬਣਦੀ।
ਹਾਂਜੀ, ਠੀਕ ਹੈ। ਨਹੀਂ ਬਣਦੀ, ਨਹੀਂ ਬਣਦੀ।
ਜਿਵੇਂ ਆ ਸਾਡਾ ਹੈਂਡਲ ਹੁੰਡਲ ਲੋਕਾਂ ਦਾ ਵੀ ਰੇਟ ਬਿਲਕੁਲ ਘੱਟੋ ਘੱਟ ਰੱਖਿਆ ਵਾਗਾ। ਤੁਸੀਂ ਆਪਦੀ ਮਾਰਕੀਟ 'ਚ ਟਰਾਈ ਕਰਕੇ ਫਿਰ ਸਾਡੇ ਕੋਲ ਆਓ।
ਠੀਕ ਹੈ ਜੀ। ਓਕੇ, ਦੇਖ ਸਕਦੇ ਹੋ ਤੁਸੀਂ ਕਿੱਡੀਆਂ ਜੈਨੂਅਨ ਚੀਜ਼ਾਂ, ਕਿੱਡੀ ਸੋਬਰ ਦੇ ਡਿਜ਼ਾਈਨ।